ਪਏਗਾ ਪੰਜਾਬੀਆਂ ਦਾ ਇਹ ਲੋਨ ਦੇ ਵਿੱਚ ਤੁਸੀਂ ਇੱਕ ਪਸ਼ੂ ਦੀ 70000 ਰੁਪਏ ਕੀਮਤ ਪੰਜਾਬ ਸਰਕਾਰ ਮੰਨਦੀ ਹੈ ਵੀ ਇੱਕ ਪਸ਼ੂ ਦਾ 70000 ਰੁਪਏ ਦਾ ਅਧਿ ਕੀਮਤ ਹੈ ਉਹਦੇ ਵਿੱਚ ਤੁਸੀਂ ਮੱਝ ਲਓ ਚਾਹੇ ਗਾਂ ਲਓ ਤੁਹਾਨੂੰ 70000 ਹੀ ਮਿਲਣਾ ਤੇ ਇਹ ਵੀ ਨਹੀਂ ਹੈਗਾ ਕਿ ਤੁਸੀਂ ਪੰਜ ਪਸ਼ੂ ਜੇ ਲੈਣੇ 10 ਪਸ਼ੂਆਂ ਦਾ ਲੋਨ ਆ ਤਾਂ ਪੰਜ ਗਾਵਾਂ ਲੈ ਲੋਗੇ ਪੰਜ ਮੱਝਾਂ ਇਹ ਵੀ ਨਹੀਂ ਹੋ ਸਕਦਾ ਹਾਈਬ੍ਰਿਡ ਤੁਸੀਂ ਫਾਰਮ ਨਹੀਂ ਬਣਾ ਸਕਦੇ ਜਾਂ ਮੱਝਾਂ ਹੀ ਹੋਣ ਜਾਂ ਗਾਵਾਂ ਹੀ ਹੋਣ ਉਹਦੇ ਵਿੱਚ ਤੁਸੀਂ 2, 5, 10 ਤੇ 20 ਪਸ਼ੂਆਂ ਤੱਕ ਦਾ ਜਿਹੜਾ ਤੁਹਾਡਾ ਲੋਨ ਹੈ ਉਹਦੇ ਤੇ ਸਬਸਿਡੀ ਹੈ 20 ਪਸ਼ੂਆਂ ਦਾ ਯਾਨੀ ਕਿ 14 ਲੱਖ ਰੁਪਏ 14 ਲੱਖ ਰੁਪਏ ਤੱਕ ਜੇ ਤੁਸੀਂ ਜਨਰਲ ਕਲਾਸ ਆ ਤਾਂ ਤੁਹਾਨੂੰ 25% ਯਾਨੀ ਕਿ ਚੌਥਾ ਹਿੱਸਾ ਮਾਫੀਆ ਤੇ ਜੇ ਤੁਸੀਂ ਐਸਸੀ ਕਲਾਸ ਨਾਲ ਅਨਸੂਚਿਤ ਜਾਤੀ ਭਾਈਚਾਰਾ ਨਾਲ ਮੱਝੀ ਸਿੱਖ ਭਾਈਚਾਰਾ ਨਾਲ ਸੰਬੰਧ ਰੱਖਦੇ ਹੋ ਤੁਹਾਨੂੰ 33% ਤੀਜਾ ਹਿੱਸਾ ਮਾਫੀਆ ਜਿਹੜੀ ਇਹ ਮਾਫੀਆ ਇਸ ਤੋਂ ਜਿਹੜਾ ਇਹ ਰੇਟ ਦੀ ਗੱਲ ਕਰਦੇ ਹਾਂ ਕਿ ਰੇਟ ਜਿਹੜਾ 70000 ਦਾ ਘੱਟ ਹੈ ਅੱਜ ਕੱਲ ਪਸ਼ੂਆਂ ਦੇ ਰੇਟ ਜ਼ਿਆਦਾ ਨੇ ਸੋ ਇਹ ਮਾਰਚ ਤੱਕ ਰੇਟ ਨੇ ਜਿਹੜੇ ਨਵੇਂ ਸਰਕਾਰੀ ਰੇਟ ਨੇ ਉਹ ਵੱਧ ਚੁੱਕੇ ਨੇ 15 ਕਿਲੋ ਤੱਕ ਦਾ ਜਿਹੜਾ ਪਸ਼ੂ ਆ ਉਹਦਾ 80000 ਰੁਪਏ ਰੇਟ ਹੋ ਚੁੱਕਿਆ ਹੈ 80000 ਤੋਂ 1 ਲੱਖ ਜਿਹੜਾ 15 ਕਿਲੋ ਤੋਂ ਵੱਧ ਵਾਲਾ ਪਸ਼ੂ ਆ ਉਹਦਾ ਸਰਕਾਰੀ ਰੇਟ 1 ਲੱਖ ਤੋਂ ਲੈ ਕੇ 1.5 ਲੱਖ ਰੁਪਏ ਤੱਕ ਹੋ ਚੁੱਕਿਆ ਹੈ ਸੋ ਜੇ ਤੁਸੀਂ April ਤੋਂ ਬਾਅਦ ਫਾਈਲ ਤਿਆਰ ਕਰਾਉਂਗੇ ਤਾਂ ਤੁਹਾਨੂੰ ਜਿਹੜਾ ਇੱਕ ਪਸ਼ੂ ਦਾ ਜਿਹੜਾ ਕਰਜ਼ਾ ਮਿਲੇਗਾ ਉਹ 1 ਲੱਖ ਰੁਪਏ ਦੇ ਬਰਾਬਰ ਮਿਲੇਗਾ ਸੋ ਉਸ ਤੋਂ ਬਾਅਦ ਤੁਸੀਂ ਇਹਦੇ ਨਾਲ ਜੇ ਤੁਸੀਂ ਸ਼ੈੱਡ ਵੀ ਤਿਆਰ ਕਰਨਾ ਤਾਂ ਸ਼ੈੱਡ ਦੇ ਵਾਸਤੇ ਤੁਹਾਨੂੰ 60x70 ਦਾ ਇੱਕ ਸ਼ੈੱਡ ਹੁੰਦਾ ਹੈ ਸਰਕਾਰੀ ਨਕਸ਼ੇ ਤੇ ਜਿਵੇਂ ਕਿ ਤੁਹਾਨੂੰ ਸਵੇਰ ਦੇ ਦੱਸਿਆ ਚੜ੍ਹਦੇ ਤੋਂ ਲੈਂਦੇ ਵੱਲੋਂ ਦੀ ਦਿਸ਼ਾ ਹੋਣੀ ਚਾਹੀਦੀ ਹੈ ਤੇ ਸਾਰੀਆਂ ਜਿਹੜੀਆਂ ਗਾਈਡਲਾਈਨਸ ਆ ਉਹਦਾ ਤੁਹਾਨੂੰ 6 ਲੱਖ ਰੁਪਏ ਦਾ ਇੱਕ ਕਰਜ਼ਾ ਸ਼ੈੱਡ ਬਣਾਉਣ ਵਾਸਤੇ ਵੀ ਮਿਲਦਾ ਪਰ ਉਹ ਸ਼ੈੱਡ ਕੋਈ ਜ਼ਰੂਰੀ ਨਹੀਂ ਆ ਅਸੀਂ ਕਿਸੇ ਨੂੰ ਸ਼ੈੱਡ ਬਣਾਉਣ ਦੀ ਸਲਾਹ ਵੀ ਨਹੀਂ ਦਿੰਦੇ ਜੇ ਤੁਸੀਂ ਕੰਮ ਹੀ ਨਵਾਂ ਕਰਨਾ ਹੈ ਕਿਸੇ ਆਪਣੇ ਖੇਤ 'ਚ ਕਰਨਾ ਹੈ ਤਾਂ ਅਸੀਂ ਕਹਿੰਦੇ ਹਾਂ ਵੀ ਤੁਸੀਂ ਸ਼ੈੱਡ ਪਾਓ ਪਰ ਜੇ ਤੁਹਾਡੇ ਕੋਲ ਪਹਿਲਾਂ ਹੀ ਆਪਣਾ ਪ੍ਰਬੰਧ ਹੈਗਾ ਤਾਸੀ ਕਿਸੇ ਬੰਦੇ ਨੂੰ ਸ਼ੈੱਡ ਦੀ ਸਲਾਹ ਨਹੀਂ ਦਿੰਦੇ ਕਿਉਂਕਿ ਸ਼ੈੱਡ ਨੇ ਕੋਈ ਕਮਾਈ ਦਾ ਕੋਈ ਆਪਾਂ ਨੂੰ ਕਮਾਈ ਨਹੀਂ ਦੇਣੀ ਉਹਦੇ ਜਗਰ ਤੁਸੀਂ ਪਸ਼ੂ ਵੱਧ ਲਓ ਜੇ ਤੁਸੀਂ ਸ਼ੈੱਡ ਲੈਣੇ ਆ ਉਹਦੇ ਤੇ ਤੁਹਾਨੂੰ 1.5 ਲੱਖ ਰੁਪਏ ਸਬਸਿਡੀ ਆ 25% ਤੇ ਉਸ ਤੋਂ ਬਾਅਦ ਜਦੋਂ ਤੁਸੀਂ ਆਪਣਾ ਕੰਮ ਸਟਾਰਟ ਕਰ ਲੈਨੇ ਹੋ ਕੰਮ ਤੁਹਾਡਾ ਵਧੀਆ ਚੱਲ ਜਾਂਦਾ ਉਸ ਤੋਂ ਬਾਅਦ ਜੇ ਤੁਸੀਂ ਮੰਨ ਲਓ ਜਿਵੇਂ ਆਪਣੀ ਗੱਲ ਕਰ ਰਹੇ ਸੀ ਕਿ ਦੁੱਧ ਆਪਾਂ ਤਿਆਰ ਤਾਂ ਕਰ ਲੈਨੇ ਆ 24-24 ਘੰਟੇ ਮੱਥਾ ਦਾ ਮਾਰਦੇ ਆ ਪਰ ਜਦੋਂ ਆਪਾਂ ਦੁੱਧ ਵੇਚਣਾ ਹੁੰਦਾ ਉਹਦੋਂ ਆਪਾਂ ਸੰਗ ਜਾਂਦੇ ਆ ਤੇ ਉਹਦੇ ਵਾਸਤੇ ਜੇ ਤੁਸੀਂ ਸ਼ਹਿਰਾਂ ਦੇ ਵਿੱਚ ਦੁੱਧ ਪਾਉਣਾ ਹੈ ਤਾਂ ਤੁਹਾਨੂੰ ਇੱਕ 8 ਲੱਖ ਰੁਪਏ ਦਾ ਸਾਡਾ ਇੱਕ ਲੋਨ ਹੋਰ ਆ ਉਹਦੇ ਵਿੱਚ ਤੁਹਾਨੂੰ ਇੱਕ ਛੋਟਾ ਹਾਥੀ ਇੱਕ ਮਿਲਕ ਵੈਂਡਿੰਗ ਮਸ਼ੀਨ ਗੱਡੀ ਦੇ ਵਿੱਚ ਰੱਖਣ ਨੂੰ ਇੱਕ ਘਰੇ ਰੱਖਣ ਨੂੰ ਆ ਬੀ ਐਮ ਸੀ ਬਿਲਕੁਲ ਤੇ ਇੱਕ ਤੁਹਾਨੂੰ ਜਨਰੇਟਰ ਸੈੱਟ ਇਹ ਤੁਹਾਨੂੰ ਚਾਰ ਚੀਜ਼ਾਂ ਮਿਲਦੀਆਂ ਨੇ 8 ਲੱਖ ਦਾ ਲੋਨ ਹੈ ਇਹਦੇ ਤੇ 4 ਲੱਖ ਰੁਪਏ ਸਬਸਿਡੀ ਪੰਜਾਬ ਸਰਕਾਰ ਦਿੰਦੀ ਹੈ ਜੇ ਤੁਸੀਂ ਉਸ ਤੋਂ ਬਾਅਦ ਤੁਹਾਡਾ ਕੰਮ ਵਧੀਆ ਹੋ ਜਾਂਦਾ ਤੇ ਤੁਸੀਂ ਸ਼ਹਿਰਾਂ ਦੇ ਵਿੱਚ ਆਪਣਾ ਦੁੱਧ ਦੀ ਮਾਰਕੀਟਿੰਗ ਕਰਨੀ ਹੈ ਉਸ ਤੋਂ ਬਾਅਦ ਜੇ ਤੁਸੀਂ ਫੌਡਰ ਹਾਰਵੈਸਟਰ ਫੋਰੇਜ ਕਟਰ ਵਗੈਰਾ ਲੈਣਾ ਹੈ ਤਾਂ ਉਹਦੇ ਤੇ ਜਿਹੜੀ ਐਨ ਐਲ ਐਮ ਸਕੀਮ ਹੈ ਉਹਦੇ ਵਿੱਚ ਸਬਸਿਡੀ ਹੈ ਐਨ ਐਲ ਐਮ ਸਕੀਮ ਬਾਰੇ ਮੈਂ ਤੁਹਾਨੂੰ ਥੋੜਾ ਬਾਅਦ ਚ ਦੱਸਦਾ ਹੁਣ ਆਪਣਾ ਮੇਨ ਕੰਮ ਇਹ ਹੋ ਜਾਂਦਾ ਜਿੰਨੇ ਕਿ ਸਾਨੇ ਕੋਲ ਲੋਕ ਆਉਂਦੇ ਆ ਵੀ ਬਾਈ ਤੁਸੀਂ ਤਾਂ ਫਾਈਲਾਂ ਭਰ ਕੇ ਤੋਰ ਦਿੰਨੇ ਹੋ ਅੱਗੇ ਸਾਨੂੰ ਬੈਂਕਾਂ ਵਾਲੇ ਥੜੇ ਨਹੀਂ ਜਾਣ ਦਿੰਦੇ ਸੋ ਸਹੀ ਗੱਲ ਹੈ ਜੀ ਬੈਂਕਾਂ ਵਾਲੇ ਥੜੇ ਨਹੀਂ ਜਾਣ ਦਿੰਦੇ ਕਿਹੜੇ ਬੰਦਿਆਂ ਨੂੰ ਨਹੀਂ ਥੜੇ ਚੜ੍ਨ ਦਿੰਦੇ ਉਹ ਮੈਂ ਦੱਸ ਦਿੰਨਾ ਕਿਸੇ ਵੀ ਤਰ੍ਹਾਂ ਦਾ ਤੁਸੀਂ ਲੋਨ ਕਰਾਉਣਾ ਹੈ ਦੇਖੋ ਜੀ ਬੈਂਕ ਨੇ ਕਰਨਾ ਲੋਨ ਬੈਂਕ ਦਾ ਵੀ ਮੁਲਾਜ਼ਮ ਹੈ ਜਿਹੜੀਆਂ ਗਾਈਡਲਾਈਨਜ਼ ਉਹਦੇ ਤੋਂ ਵੱਧ ਕੋਈ ਨਹੀਂ ਚੱਲ ਸਕਦਾ ਜਿਹੜੀਆਂ ਜਿਹੜੀਆਂ ਫਾਰਮੈਲਟੀਆਂ ਉਹ ਪੂਰੀਆਂ ਕਰਨੀਆਂ ਪੈਂਦੀਆਂ ਬੈਂਕ ਦੇ ਵਿੱਚ ਜਿਹੜੇ ਆਪਣੇ ਲੋਨ ਆਉਦੇ ਵਾਸਤੇ ਤਿੰਨ ਚੀਜ਼ਾਂ ਮੇਨ ਆ ਸਭ ਤੋਂ ਪਹਿਲਾਂ ਤੁਹਾਡਾ ਸਿਬਲ ਜੇ ਤੁਹਾਡਾ ਸਿਬਲ 650 ਤੋਂ ਘੱਟ ਹੈ ਤੁਹਾਡਾ ਲੋਨ ਕਿਸੇ ਬੈਂਕ ਨੇ ਨਹੀਂ ਕਰਨਾ ਕਿਤੇ ਮਰਜ਼ੀ ਤੋਂ ਰੋਕੋ ਪਹਿਲੇ ਨੰਬਰ ਤੇ ਦੂਜੇ ਨੰਬਰ ਤੇ ਤੁਹਾਡੇ ਕੋਲ ਜਗ੍ਹਾ ਹੋਣੀ ਚਾਹੀਦੀ ਹੈ ਪਸ਼ੂ ਰੱਖਣ ਵਾਸਤੇ ਕਈ ਬੰਦੇ ਸਾਡੇ ਕੋਲ ਆਉਂਦੇ ਆ ਉਹਨਾਂ ਕੋਲੇ ਦੋ ਕੁ ਪਸ਼ੂਆਂ ਦੀ ਜਗ੍ਹਾ ਹੁੰਦੀ ਹੈ ਤੇ ਦੋ ਪਸ਼ੂਆਂ ਦਾ ਜਾਂ ਪੰਜਾਂ ਦਾ ਹੋਰ ਲੋਨ ਅਪਲਾਈ ਕਰੇ ਬੈਠੇ ਹੁੰਦੇ ਆ ਮੈਨੇਜਰ ਨੇ ਆਉਣਾ ਉਹਨਾਂ ਦੀਆਂ ਫੋਟੋਆਂ ਸਾਰੀਆਂ ਆਨਲਾਈਨ ਹੁੰਦੀਆਂ ਫੋਟੋ ਕਰਦੇ ਆ ਉਹ ਦੇਖਦੇ ਜੀ ਤੁਹਾਡੇ ਕੋਲ ਤਾਂ ਪਸ਼ੂ ਨੂੰ ਜਗ੍ਹਾ ਨਹੀਂ ਹੈਗੀ ਉਹ ਆਪਣੇ ਪਿੰਨਾਂ ਜਿਵੇਂ ਹੁੰਦਾ ਕਹਿੰਦੇ ਸਾਡੇ ਤਾਂ ਇਹ ਵਾਧੂ ਜਗ੍ਹਾ ਹੀ ਜਗ੍ਹਾ ਉਸ ਜਗ੍ਹਾ ਨੂੰ ਜਗ੍ਹਾ ਨਹੀਂ ਮੰਨਦੇ ਜਿਵੇਂ ਹੁਣ ਅੱਜ ਕੱਲ ਦੀ ਠੰਡ ਹੈ ਮੀਂਹ ਕਣੀ ਦੇ ਵਿੱਚ ਤੁਸੀਂ ਪਸ਼ੂ ਨੂੰ ਕਿੱਥੇ ਰੱਖੋਗੇ ਟੱਕੀ ਹੋਈ ਛੱਤ ਵਾਲੀ ਜਗ੍ਹਾ ਨੂੰ ਜਗ੍ਹਾ ਮੰਨਦੇ ਆ ਉਹ ਇਹ ਨਹੀਂ ਹੈਗਾ ਵੀ ਆਪਾਂ ਇੱਥੇ ਜੀ ਦੋ ਗੱਲੇ ਗੱਡ ਲਾਂਗੇ ਤੇ ਉਹ ਜਗ੍ਹਾ ਸੋ ਆਪਣੀ ਛੱਤੀ ਹੋਈ ਜਗ੍ਹਾ ਹੋਣੀ ਚਾਹੀਦੀ ਆ ਉਹ ਇਹਦੇ ਕਰਕੇ ਵੀ ਆਪਣੇ ਬਹੁਤ ਲੋਨ ਰਿਜੈਕਟ ਹੁੰਦੇ ਆ ਸਾਡੇ ਰੋਜ਼ ਹੀ ਧਿਆਨ ਚਾਉਂਦੇ ਆ ਤੀਜੀ ਗੱਲ ਆਪਣੇ ਪੱਠਿਆਂ ਦਾ ਪ੍ਰਬੰਧ ਕਈ ਆਪਣੇ ਗਰੀਬ ਭਾਈਚਾਰੇ ਦੇ ਲੋਕ ਹੁੰਦੇ ਆ ਉਹਨਾਂ ਦੀ ਵੀ ਪ੍ਰੋਬਲਮ ਜੈਨੂਇਨ ਆ ਪਰ ਜਿਹੜੀ ਬੈਂਕ ਵਾਲਿਆਂ ਦੀ ਪ੍ਰੋਬਲਮ ਆ ਵੀ ਉਹਨਾਂ ਕੋਲੇ ਪੱਠਿਆਂ ਦਾ ਪ੍ਰਬੰਧ ਨਹੀਂ ਹੁੰਦਾ ਜਦੋਂ ਬੈਂਕ ਕੋਲੇ ਜਾਂਦੇ ਆ ਸਾਰਾ ਕੁਝ ਹੁੰਦਾ ਜਦੋਂ ਕਹਿੰਦੇ ਇਹ ਪੱਠੀ ਕਿੱਥੋਂ ਪਾਉਂਗੇ ਨਾ ਤਾਂ ਜ਼ਮੀਨ ਠੇਕੇ ਤੇ ਹੁੰਦੀ ਆ ਨਾ ਕੋਈ ਆਪਦਾ ਹੀ ਸਾਧਨ ਹੁੰਦਾ ਸੋ ਉੱਥੇ ਵੀ ਬੈਂਕ ਵਾਲਿਆਂ ਦੀ ਮਜਬੂਰੀ ਬਣ ਜਾਂਦੀ ਆ ਉੱਥੇ ਵੀ ਆਪਣਾ ਲੋਨ ਰਿਜੈਕਟ ਹੋ ਜਾਂਦਾ ਉਹਦੇ ਵਿੱਚ ਫਿਰ ਬੈਂਕ ਵਾਲੇ ਕਹਿੰਦੇ ਤੁਸੀਂ ਚਾਰ ਕਨਾਲਾਂ ਜਾਂ 6 ਕਨਾਲਾਂ ਦਾ ਤੁਸਾਨੂੰ ਠੀਕਾ ਤੇ ਠੇਕੇ ਦਾ ਤੁਹਾਨੂੰ ਐਫੀਓਰਟ ਬਣਾ ਦੇਵੇ ਅਸੀਂ ਬੰਦੇ ਨੂੰ ਜ਼ਮੀਨ ਠੇਕੇ ਤੇ ਲਈਏ ਚਲੋ ਉਹ ਕਰ ਦਿੰਦੇ ਆ ਸੋ ਜੇ ਇਹ ਤਿੰਨ ਚੀਜ਼ਾਂ ਤੁਹਾਡੇ ਕੋਲ ਇੱਕ ਚੀਜ਼ ਵੀ ਘਟ ਹੈ ਤਾਂ ਤੁਹਾਡਾ ਬੈਂਕ ਲੋਨ ਨਾ ਅੱਜ ਕਰੇ ਨਾ ਗੱਲ ਕਰੇ ਹਾਂ ਜੇ ਤੁਸੀਂ ਬੈਂਕ ਦਾ ਲੋਨ ਅਪਲਾਈ ਕਰਤਾ ਕਈ ਬੰਦਿਆਂ ਦੀ ਕੀ ਪ੍ਰੋਬਲਮ ਹੈ ਸਾਡੇ ਕੋਲ ਕਈ ਬੰਦੇ ਦੋ ਦੋ ਸਾਲ ਸਾਲ ਬਾਅਦ ਆਉਂਦੇ ਆ ਕਹਿੰਦੇ ਸਾਡਾ ਤਾਂ ਲੋਨ ਨਹੀਂ ਹੋਇਆ ਹੁਣ ਸਾਡੇ ਕੋਲ ਅਸੀਂ ਰੋਜ਼ ਦੀਆਂ 15 ਫਾਈਲਾਂ ਭਰਦੇ ਹਾਂ ਮਹੀਨੇ ਦੇ ਵਿੱਚ 100 ਫਾਈਲ ਭਰਦੇ ਹਾਂ ਅਸੀਂ ਮਹੀਨੇ ਦੇ ਵਿੱਚ ਇੱਕ ਵਾਰੀ ਹਰੇਕ ਬੰਦੇ ਨੂੰ ਫੋਨ ਕਰਦੇ ਹਾਂ ਉਹਦੇ ਤੋਂ ਸਟੇਟਸ ਜਾਣਦੇ ਹਾਂ ਵੀ ਵੀ ਬਾਈ ਤੁਹਾਡਾ ਲੋਨ ਦਾ ਕੀ ਪ੍ਰੋਸੀਜਰ ਹੈ ਕਿੱਥੇ ਜੇ ਪਹੁੰਚਿਆ ਕਈ ਵਾਰੀ ਕੋਈ ਖੇਤ ਹੁੰਦਾ ਕੋਈ ਵਿਆਹ ਤੇ ਹੁੰਦਾ ਕੋਈ ਫੋਨ ਚੱਕਦਾ ਹੀ ਨਹੀਂ ਕਿਸੇ ਦੀ ਕਾਲ ਬੈਕ ਨਹੀਂ ਆਉਂਦੀ ਫਿਰ ਜਦੋਂ ਫੋਨ ਕਰਦੇ ਆ 6-6 ਮਹੀਨਿਆਂ ਬਾਅਦ ਜੀ ਤੁਸੀਂ ਤਾਂ ਜੀ ਮਹਿਕਮੇ ਵਾਲੇ ਸਾਡੀ ਗੱਲ ਨਹੀਂ ਸੁਣਦੇ ਦੇਖੋ ਜੀ ਵਾਰ-ਵਾਰ ਅਸੀਂ ਵੀ ਨਹੀਂ ਫੋਨ ਕਰ ਸਕਦੇ ਅਸੀਂ ਮਹੀਨੇ 'ਚ ਇੱਕ ਵਾਰੀ ਹਰੇਕ ਬੰਦੇ ਨੂੰ ਫੋਨ ਜ਼ਰੂਰ ਕਰਦੇ ਹਾਂ ਸੋ ਕਈ ਬੰਦੇ ਨੇ ਇਹ ਪ੍ਰੋਬਲਮ ਹੈ ਕਈ ਬੰਦੇ ਨੇ 5-5 ਮਹੀਨੇ ਫਾਈਲਾਂ ਪਈਆਂ ਰਹਿੰਦੀਆਂ ਸਾਡੇ ਕੋਲ ਜਦੋਂ ਆਉਂਦੇ ਆ ਕਾਲ ਕਰਦੇ ਆ ਜੀ ਸਾਨੂੰ ਫਾਈਲ ਅੱਜ ਹੀ ਦੇ ਦਿਓ ਜੀ ਅੱਜ ਹੀ ਦੇ ਦਿਓ 5-5 ਮਹੀਨੇ ਫਿਰ ਬੰਦੇ ਬੈਂਕਾਂ 'ਚ ਹੀ ਨਹੀਂ ਜਾ ਕੇ ਖੜਦੇ ਔਰੋਂ ਤਾਂ ਗਾਈਡਲਾਈਨਸ ਕਈ ਵਾਰੀ ਚੇਂਜ ਹੋ ਜਾਂਦੀਆਂ ਸੋ ਮੇਨ ਚੀਜ਼ ਮੈਂ ਤੇ ਤੁਹਾਡੇ ਕਹ ਜਿਵੇਂ ਤੁਹਾਡੀ ਤੁਸੀਂ ਕਹਿੰਦੇ ਹੋ ਵੀ ਜਿਹੜੀਆਂ ਤਿੰਨ ਚੀਜ਼ਾਂ ਬੈਂਕ ਦੇ ਆ ਫਾਰਮੈਲਿਟੀਆਂ ਤੁਹਾਡੀਆਂ ਜੇ ਇਹ ਪੂਰੀਆਂ ਤੇ ਤੁਹਾਡਾ ਸਿਬਲ ਸਹੀ ਆ ਸਾਰਾ ਪ੍ਰੋਬਲਮ ਕੋਈ ਇਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਸ਼ੈਟ ਦੀ ਵੀ ਤੁਹਾਨੂੰ ਪੱਠਿਆਂ ਦੀ ਵੀ ਤਾਂ ਤੁਸੀਂ ਜਾਏ ਮੇਰਾ ਪਰਸਨਲ ਨੰਬਰ ਨੋਟ ਕਰ ਲਓ ਤੁਹਾਡਾ ਲੋਨ ਅਸੀਂ ਕਰਵਾ ਕੇ ਦੇਵਾਂਗੇ ਸਾਡੇ ਡਿਪਾਰਟਮੈਂਟ ਦਾ ਕੰਮ ਹੈ ਬਸ਼ਰਤੇ ਤੁਸੀਂ ਸਹੀ ਹੋਣੇ ਚਾਹੀਦੇ ਹੋ ਜੇ ਤੁਹਾਨੂੰ ਬੈਂਕ ਬਿਨਾਂ ਗੱਲੋਂ ਖੱਜਲ ਖਵਾਰੀ ਕਰਦਾ ਕਿਉਂਕਿ ਕਈ ਵਾਰੀ ਅਸੀਂ ਦੇਖਿਆ ਗੱਲ ਕੋਈ ਬਾਲੀ ਨਹੀਂ ਹੁੰਦੀ ਬੈਂਕ ਵਾਲਿਆਂ ਨੂੰ ਤੁਹਾਡੇ ਬੈਂਕ ਵਾਲਿਆਂ ਦੇ ਤੁਹਾਡੇ ਸਮਝਣ ਦੇ ਫਰਕ ਰਹਿ ਜਾਂਦਾ ਬੈਂਕ ਵਾਲੇ ਕੋਈ ਹੋਰ ਗੱਲ ਕਰਦੇ ਤੁਸੀਂ ਕੁਝ ਹੋਰ ਸਮਝ ਲੈਨੇ ਹੋ ਸੋ ਸਾਡਾ ਕੰਮ ਹੈ ਵੀ ਅਸੀਂ ਵਿਚ ਇੰਟਰਮੀਡੀਏਟਰ ਬਣ ਕੇ ਤੁਹਾਡਾ ਦੋਨਾਂ ਦਾ ਕਿਸੇ ਕਿਤੇ ਅਸੀਂ ਬੈਂਕ ਨੂੰ ਕਹਿ ਦਿੰਨੇ ਆ ਥੋੜਾ ਜਿਹਾ ਤੁਸੀਂ ਅੱਗੇ ਹੋ ਜੋ ਜਾਂ ਪਿੱਛੇ ਹੋ ਜੋ ਉਸ ਤਰ੍ਹਾਂ ਲੋਨ ਕਰਵਾ ਦਿੰਨੇ ਆ ਸੋ ਜੇ ਤੁਸੀਂ ਕਦੇ ਵੀ ਫਾਈਲ ਅਪਲਾਈ ਕਰਦੇ ਹੋ ਕਿਸੇ ਵੀ ਮਹਿਕਮੇ ਦੇ ਵਿੱਚ ਤਾਂ ਪਹਿਲੀ ਗੱਲ ਉਹ ਮਹਿਕਮਿਆਂ ਦੇ ਨਾਲ ਟੱਚ ਦੇ ਵਿੱਚ ਰਹਿਣਾ ਚਾਹੀਦਾ ਉਹਨਾਂ ਨੂੰ ਦੱਸਦੇ ਰਹਿਣਾ ਚਾਹੀਦਾ ਵੀ ਤੁਹਾਡਾ ਕੀ ਸਟੇਟਸ ਆ ਸੋ ਹੁਣ ਤੁਹਾਨੂੰ ਮੈਂ ਲਾਸਟ ਦੇ ਵਿੱਚ ਦੱਸ ਦਿਆਂ ਐਨ ਐਲ ਐਮ ਸਕੀਮ ਬਾਰੇ ਐਨ ਐਲ ਐਮ ਸਕੀਮ ਦੇ ਵਿੱਚ ਆਪਾਂ ਕੋਈ ਵੀ ਤਰ੍ਹਾਂ ਦਾ ਜਿਹੜਾ ਡੇਰੀ ਨਾਲ ਫੀਡ ਐਂਡ ਫੌਡਰ ਦੇ ਨਾਲ ਰਿਲੇਟਡ ਹੈ ਜਿਹੜਾ ਕੋਈ ਵੀ ਮਸ਼ੀਨਰੀ ਆ ਉਰੇ ਤੇ 1 ਕਰੋੜ ਰੁਪਏ ਤੱਕ ਦਾ ਆਪਾਂ ਲੋਨ ਲੈ ਸਕਦੇ ਹਾਂ 1 ਕਰੋੜ ਰੁਪਏ ਤੱਕ ਦੇ ਲੋਨ ਤੇ 50 ਲੱਖ ਰੁਪਏ ਸਬਸਿਡੀ ਆ ਪਾਰੇ ਦੇ ਵਿੱਚ ਸ਼ਰਤਾਂ ਨੇ ਕਹੀ ਇਹਦੇ ਚ ਆਪਾਂ ਫੌਡਰ ਹਾਰਵੈਸਟਰ ਲੈ ਸਕਦੇ ਆ ਫੌਰੀ ਕਟਰ ਲੈ ਸਕਦੇ ਆ ਚੌਫ ਕਟਰ ਲੈ ਸਕਦੇ ਆ ਕਟਾਈ ਵਾਲੀ ਮਸ਼ੀਨ ਲੈ ਸਕਦੇ ਆ ਟਰੈਕਟਰ ਲੈ ਸਕਦੇ ਨਾਲ ਟਰਾਲੀ ਹੁੰਦੀ ਹੈ ਦੋ ਸ਼ੈੱਡ ਜ਼ਰੂਰੀ ਨੇ ਕੰਬਾਈਨ ਤੁਸੀਂ ਚੌਫ ਕਟਰ ਚਾਹੇ 50 ਲੱਖ ਵਾਲੀ ਇਕੱਲੀ ਕਮਾਈ ਨਹੀਂ ਲੈ ਲਓ ਤੁਸੀਂ ਉਹ ਵੀ ਲੈ ਸਕਦੇ ਹੋ ਇਹ ਸਾਰੀਆਂ ਚੀਜ਼ਾਂ ਪਰ ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਲੋਨ ਹੈ ਉਹ ਤੁਹਾਨੂੰ ਬੈਂਕ ਤੋਂ ਪਹਿਲਾਂ ਅਪਰੂਵਲ ਲੈਣੀ ਪੈਂਦੀ ਹੈ ਵੀ ਤੁਹਾਨੂੰ ਬੈਂਕ ਕਹੇ ਵੀ ਅਸੀਂ ਇਹ ਬੰਦੇ ਦਾ ਲੋਨ ਕਰ ਦਿਆਂਗੇ ਜਿਹੜਾ ਉਸ ਤੋਂ ਬਾਅਦ ਤੁਹਾਡੇ ਜਿਹੜੀ ਫਾਈਲ ਹੈ ਉਹ ਆਨਲਾਈਨ ਹੁੰਦੀ ਹੈ ਉਹਦੇ ਵਿੱਚ ਤੁਹਾਡਾ ਐਕਸਪੀਰੀਅੰਸ ਸਰਟੀਫਿਕੇਟ ਚਾਹੀਦਾ ਜਾਂ ਟ੍ਰੇਨਿੰਗ ਸਰਟੀਫਿਕੇਟ ਜ਼ਰੂਰੀ ਨਹੀਂ ਵੀ ਤੁਸੀਂ ਕਿਸੇ ਤਰ੍ਹਾਂ ਦੀ ਟ੍ਰੇਨਿੰਗ ਕੀਤੀ ਹੋਵੇ ਜੇ ਤੁਹਾਡਾ ਕੰਮ ਚੱਲਦਾ ਤੁਸੀਂ ਪਿਛਲੇ 3 ਸਾਲਾਂ ਤੋਂ ਕੰਮ ਕਰ ਰਹੇ ਹੋ ਤੁਸੀਂ ਸਿਰਫ ਆਪਣਾ ਲਿਖ ਕੇ ਦੇ ਦਿਓ ਵੀ ਹਾਂਜੀ ਮੈਨੂੰ ਇੰਨੇ ਸਾਲ ਦਾ ਤਜਰਬਾ ਹੈ ਤੁਸੀਂ ਤੁਹਾਨੂੰ ਉਹ ਵੀ ਇਸ ਤੀਨ ਨੂੰ ਵੀ ਕਾਊਂਟ ਕਰ ਲੈਣਗੇ ਇਹਦੇ ਵਿੱਚ ਤੁਸੀਂ 1 ਕਰੋੜ ਰੁਪਏ ਤੱਕ ਦਾ ਕਿਸੇ ਵੀ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ ਤੁਸੀਂ ਕੱਲਾ ਟੀਐਮਆਰ ਵੀ ਲੈ ਸਕਦੇ ਹੋ ਲੈਣਾ ਕੱਲਾ ਫੋਟਰ ਹਾਰਵੈਸਟਰ ਵੀ ਲੈ ਸਕਦੇ ਹੋ ਜਿਹੜਾ ਕਿ 2.5-3 ਲੱਖ ਦਾ ਪਰ ਉਹ ਬੰਦੇ ਲੈਂਦੇ ਕਿਉਂ ਨਹੀਂ ਕਿਉਂਕਿ ਇਹ ਜਿਹੜਾ ਪ੍ਰੋਸੀਜਰ ਹੈ ਥੋੜਾ ਜਿਆਦਾ ਲੈਂਥੀ ਆ ਪ੍ਰੋਜੈਕਟ ਰਿਪੋਰਟ ਵੀ ਬਣਦੀ ਆ ਪਹਿਲਾਂ ਬੈਂਕ ਕੋਲੇ ਜਾਣੇ ਹੋ ਤੁਸੀਂ ਪਹਿਲਾਂ ਤੁਸੀਂ ਪ੍ਰੀ ਅਪਰੂਵਲ ਲੋਨ ਲੈ ਪ੍ਰੀ ਸੈਂਕਸ਼ਨਿੰਗ ਦਾ ਫਾਰਮ ਲੈਨੇ ਹੋ ਤੇ ਉਸ ਤੋਂ ਬਾਅਦ ਜਿਹੜੀ ਇਹਦੀ ਕਮੇਟੀ ਆ ਵੈਰੀਫਾਈ ਵੀ ਦੋ ਵਾਰੀ ਕਰਦੀ ਆ ਸੋ ਇਹਦੇ ਵਿੱਚ ਜੇ ਤੁਸੀਂ ਫਾਰਡਰ ਹਾਰਵੈਸਟਰ ਦੇ ਜਾਂ ਸਾਈਲੇਜ ਦਾ ਕੰਮ ਕਰਨਾ ਕਿਸੇ ਨੇ ਚੰਗੇ ਲੈਵਲ ਤੇ ਗੱਠਾਂ ਬਣਾਉਣ ਵਾਲੀ ਮਸ਼ੀਨ ਵਾਲਾ ਜਿਵੇਂ ਅੱਜਕੱਲ ਕੰਮ ਕਾਫੀ ਚੱਲ ਰਿਹਾ ਚੰਗਾ ਰੋਜ਼ਗਾਰ ਬਣਾਉਣਾ ਹੈ ਤਾਂ ਤੁਸੀਂ ਇਹਦੇ ਵਿੱਚ ਉਸ ਚੀਜ਼ ਨੂੰ ਕਵਰ ਕਰ ਸਕਦੇ ਹੋ ਤੇ ਅੰਤ ਦੇ ਵਿੱਚ ਪ੍ਰੋਜੈਕਟਰ ਬੋਰਡ ਤੇ ਅੰਤ ਦੇ ਵਿੱਚ ਹੁਣ ਮੈਂ ਤੁਹਾਨੂੰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਹੈ ਤੇ ਜੇ ਤੁਹਾਡੇ ਕੋਈ ਵੀ ਸਵਾਲ ਜਵਾਬ ਨੇ ਸਾਰੇ ਮਾਹਿਰ ਇੱਥੇ ਬੈਠੇ ਨੇ ਮੈਨੂੰ ਪਤਾ ਸਵਾਲ ਜਵਾਬ ਬਹੁਤ ਹੋਣਗੇ ਤੇ ਜੇ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਤਰ੍ਹਾਂ ਦੇ ਸਵਾਲ ਜਵਾਬ ਮਤਲਬ ਦੇਰੀ ਤੇ ਤੁਹਾਂ ਦੇ ਨਾਲ